T twenty world cup ਵਿੱਚ ਟੀਮ ਇੰਡੀਆ ਪੜਾਅ ਦਰ ਪੜਾਅ ਜਿੱਤ ਵੱਲ ਵਧ ਰਹੀ ਹੈ। ਬੀਤੇ ਕੱਲ੍ਹ ਜੇ ਗੱਲ ਕਰ ਲਈਏ ਤਾਂ ਇੰਗਲੈਂਡ ਨਾਲ ਟੀਮ ਇੰਡੀਆ ਦਾ ਮੁਕਾਬਲਾ ਹੋਇਆ ਸੀ। ਸੈਮੀਫਾਈਨਲ ਵਿੱਚ ਟੀਮ ਇੰਡੀਆ ਨੇ ਇੰਗਲੈਂਡ ਨੂੰ ਕਰਾਰੀ ਸ਼ਿਕਸਤ ਦਿੱਤੀ ਹੈ। ਤਾਂ ਹੁਣ ਉਨੱਤੀ ਜੂਨ ਨੂੰ ਟੀਮ ਇੰਡੀਆ ਦਾ final ਮੁਕਾਬਲਾ ਸਾਊਥ ਅਫਰੀਕਾ ਨਾਲ ਹੋਣ ਜਾ ਰਿਹਾ ਹੈ। ਤੇ ਮੇਰੇ ਨਾਲ ਪਤੰਗਸਾਜ ਜਗਮੋਹਨ ਕਨੌਜੀਆ ਨੇ, ਜਿਨ੍ਹਾਂ ਨੇ ਟੀਮ ਇੰਡੀਆ ਨੂੰ ਆਪਣੀਆਂ ਪਤੰਗਾਂ ਰਾਹੀਂ ਬੈਸਟ ਵਿਸ਼ਿਜ਼ ਦਿੱਤੀਆਂ ਨੇ, ਕਿਉਂਕਿ ਪਿਛਲੇ ਸਤਾਰਾਂ ਸਾਲ ਦਾ ਸੋਕਾ ਜਿਹੜਾ ਕਿ ਹੁਣ ਇਸ ਵਾਰ ਉਮੀਦ ਕੀਤੀ ਜਾ ਰਹੀ ਹੈ ਵਰਲਡ ਕੱਪ ਟੀ ਟਵੰਟੀ ਵਿੱਚ ਟੀਮ ਇੰਡੀਆ ਜਿਹੜੀ ਕਿ ਉਹ ਦੂਰ ਕਰੇਗੀ, ਕਿਉਂਕਿ ਦੋ ਹਜ਼ਾਰ ਸੱਤ ਵਿੱਚ ਟੀਮ ਇੰਡੀਆ ਨੇ T twenty world cup ਜਿੱਤਿਆ ਸੀ। ਉਸ ਤੋਂ ਬਾਅਦ ਸਤਾਰਾਂ ਸਾਲ ਬਾਅਦ ਹੁਣ ਮੁੜ ਤੋਂ ਟੀਮ ਇੰਡੀਆ final ਵਿੱਚ ਪਹੁੰਚ ਚੁੱਕੀ ਹੈ ਤੇ ਔਰ final ਵਿੱਚ ਸਾਊਥ ਅਫਰੀਕਾ ਨਾਲ ਮੁਕਾਬਲਾ ਹੋਣਾ ਹੈ ਉਨੱਤੀ ਜੂਨ ਨੂੰ। ਤਾਂ ਜਗਮੋਹਨ ਕਨੌਜੀਆ ਨੇ ਆਪਣੀਆਂ ਪਤੰਗਾਂ ਦੇ ਜ਼ਰੀਏ ਟੀਮ ਇੰਡੀਆ ਨੂੰ ਬੈਸਟ ਵਿਸ਼ਿਜ਼ ਦਿੱਤੀਆਂ ਨੇ। ਗੱਲਬਾਤ ਕਰ ਲੈਂਦੇ ਹਾਂ। ਕਨੌਜੀਆ ਸਾਹਿਬ, ਕੀ ਕਹੋਗੇ? ਅਹ ਦਿਲ ਦੀ ਧੜਕਣਾਂ ਤਾਂ ਬਹੁਤ ਜ਼ਿਆਦਾ ਤੇਜ਼ ਹੋਣਗੀਆਂ ਕੱਲ੍ਹ ਦੇ ਮੈਚ ਨੂੰ ਲੈ ਕੇ, final ਮੈਚ ਨੂੰ ਲੈ ਕੇ।
ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੇਰਾ ਨਾਮ ਜਗਮੋਹਨ ਕਨੌਜੀਆ ਜੀ। ਮੇਰਾ ਨਾਮ ਜਗਮੋਹਨ ਕਨੌਜੀਆ ਜੀ। ਸਾਡੇ ਜਿਹੜੇ ਵੈਸਟ ਇੰਡੀਜ਼ ਦੇ ਵਿੱਚ ਅ, ਜਿਹੜਾ ਵਰਲਡ ਕੱਪ ਟੀ ਟਵੰਟੀ ਦੋ ਹਜ਼ਾਰ ਚੌਵੀ ਖੇਡਿਆ ਜਾ ਰਿਹਾ, ਉਹਦੇ ਮੱਦੇਨਜ਼ਰ ਜਿਹੜੀ ਸਾਡੀ ਟੀਮ ਹੈ, ਟੀਮ ਇੰਡੀਆ ਭਾਰਤ ਦੀ, ਬਹੁਤ ਅੱਛਾ ਪ੍ਰਦਰਸ਼ਨ ਕਰਕੇ final ਵਿੱਚ ਪਹੁੰਚ ਗਈ ਹੈ। ਸਾਡੇ ਕ੍ਰਿਕਟ ਪ੍ਰੇਮੀਆਂ ਦੀਆਂ ਧੜਕਣਾਂ ਵੱਧ ਗਈਆਂ ਨੇ ਤਾਂ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਇਹ ਜਿਹੜਾ ਕੱਪ ਵੀ ਇਹ ਜਿੱਤ ਕੇ ਆਪਣਾ ਕਪਤਾਨ ਰੋਹਿਤ ਸ਼ਰਮਾ ਜੀ ਸਾਡੀ ਭਾਰਤ ਦੀ ਝੋਲੀ ਵਿੱਚ ਹੀ ਪਾਉਣਗੇ ਜੀ।
ਇਹਦੇ ਵਿੱਚ ਕੋਈ ਡਾਊਟ ਨਹੀਂ ਹੈ ਵੀ ਟੀਮ ਇੰਡੀਆ ਬਹੁਤ ਵਧੀਆ ਪਰਫਾਰਮੈਂਸ ਕਰ ਰਹੀ ਹੈ, ਪਰ ਵਿਰਾਟ ਕੋਹਲੀ ਜਿਹੜੇ ਕਿ ਉਹ ਪਰਫਾਰਮੈਂਸ ਨਹੀਂ ਸਹੀ ਕਰ ਰਹੇ, ਆਊਟ ਆਫ ਫਾਰਮ ਚੱਲ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਬਾਕੀ ਸਾਡੀ ਜਿਹੜੀ ਟੀਮ ਹੈ ਇੰਡੀਆ ਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ, ਰੋਹਿਤ ਸ਼ਰਮਾ ਵੀ ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ, ਪਰ ਸਾਡੇ ਜਿਹੜੇ ਵਿਰਾਟ ਕੋਹਲੀ ਜਿਹੜੇ ਓਪਨਰ ਆ ਰਹੇ ਨੇ, ਉਹ ਜਿਹੜੇ ਬਾਰ-ਬਾਰ ਜਲਦੀ ਆਊਟ ਹੋ ਜਾਂਦੇ, ਉਹ ਤੇ ਸਾਡੇ ਕ੍ਰਿਕਟ ਪ੍ਰੇਮੀ ਉਹਨਾਂ ਦੇ ਆਊਟ ਹੋਣ ਤੇ ਬੜਾ ਮਾਯੂਸ ਹੋ ਰਹੇ ਨੇ। ਉਹ ਵੀ ਚਾਹੁੰਦੇ ਸੀ ਕਿ ਵਿਰਾਟ ਕੋਹਲੀ ਅੱਛਾ ਖੇਡੇ ਤੇ ਅੱਛਾ ਪ੍ਰਦਰਸ਼ਨ ਕਰਕੇ ਸਾਡਾ ਜਿਹੜਾ ਭਾਰਤ ਹੈ ਜਿੱਤ ਦੀ ਓਰ ਲੈ ਕੇ ਜਾਏ, ਪਰ ਉਹਨਾਂ ਦੇ ਪ੍ਰਦਰਸ਼ਨ ਕਰਕੇ ਥੋੜ੍ਹੀ ਸਾਨੂੰ ਮਾਯੂਸੀ ਹੈ। ਬਾਕੀ ਜਿਹੜੇ ਜਡੇਜਾ ਜੀ ਹੈਗੇ, ਪੰਤ ਜੀ ਹੈਗੇ ਨੇ, ਸੂਰਿਆ ਕੁਮਾਰ ਯਾਦਵ ਜੀ ਹੈ, ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ ਨੇ। ਬੈਟਿੰਗ ਪ੍ਰਦਰਸ਼ਨ ਜਿਹੜੀ ਸਾਡੀ ਸਾਈਡ ਬਹੁਤ ਮਜ਼ਬੂਤ ਹੈ, ਉਹਦੇ ਨਾਲ ਜਿਹੜੀ ਸਾਡੀ ਬਾਲਿੰਗ ਲਾਈਨ ਵੀ ਬਹੁਤ ਮਜ਼ਬੂਤ ਹੈ। ਜਿਸ ਤਰ੍ਹਾਂ ਸਾਡੇ ਪੰਜਾਬ ਦੇ ਅਰਸ਼ਦੀਪ ਸਿੰਘ ਜੀ ਬਹੁਤ ਅੱਛੀ ਬਾਲਿੰਗ ਕਰਕੇ ਅੱਛਾ ਪ੍ਰਦਰਸ਼ਨ ਕਰ ਰਹੇ, ਹਰ ਵਾਰ ਮੈਨ ਆਫ the match ਜਾ ਰਹੇ। ਉਹਨਾਂ ਨਾਲ ਬੁਮਰਾਹ ਜੀ ਬੜਾ ਅੱਛਾ ਪ੍ਰਦਰਸ਼ਨ ਕਰ ਰਹੇ ਨੇ, ਅੱਛੀ ਬੋਲਿੰਗ ਕਰ ਰਹੇ ਨੇ। ਸਾਨੂੰ ਇਹਨਾਂ ਦਾ ਪੂਰਾ ਯਕੀਨ ਹੈ ਕਿ ਕੱਲ੍ਹ ਅੱਛਾ ਪ੍ਰਦਰਸ਼ਨ ਕਰਕੇ ਉਨੱਤੀ ਜੂਨ ਨੂੰ ਇਹ ਜਿਹੜਾ ਵਰਲਡ ਕੱਪ ਜਿੱਤ ਖੇਡਿਆ ਜਾ ਰਿਹਾ, ਕੱਲ੍ਹ ਦਕਸ਼ਿਣ ਅਫਰੀਕਾ ਨੂੰ ਅੱਛੇ ਸਕੋਰ ਤੋਂ ਹਰਾ ਕੇ ਇਹ ਜਿਹੜਾ ਕੱਪ ਜਿੱਤਣਗੇ ਤੇ ਭਾਰਤ ਦੀ ਝੋਲੀ ਵਿੱਚ ਪਾਉਣਗੇ।
ਜਿਹੜਾ ਅ, ਬੀਤੇ ਕੱਲ੍ਹ ਮੈਚ ਹੋਇਆ ਹੈ ਇੰਗਲੈਂਡ ਨਾਲ ਟੀਮ ਇੰਡੀਆ ਦਾ ਸੈਮੀਫਾਈਨਲ, ਉਦੋਂ ਦਿਲ ਦੀ ਧੜਕਣਾਂ ਕਿਸ ਤਰ੍ਹਾਂ ਤੇਜ਼ ਹੋਈ ਸੀਗੀਆਂ, ਕਿਉਂਕਿ ਇੰਗਲੈਂਡ ਵੀ ਕਾਫੀ ਮਜ਼ਬੂਤ ਟੀਮ ਗਿਣੀ ਗਈ ਹੈ?
ਕੱਲ੍ਹ ਦਾ ਮੈਚ ਸਾਡੀ ਜਿਹੜੀ ਟੀਮ ਹੈ ਬਹੁਤ ਅੱਛਾ ਪ੍ਰਦਰਸ਼ਨ ਕਰ ਰਹੀ ਸੀਗੀ, ਫਿਰ ਵੀ ਸਾਡੇ ਇਹ ਹੈਗਾ ਸੀਗਾ ਕਿ ਸਾਨੂੰ ਜਿਹੜਾ ਇੰਗ- ਇੰਗਲੈਂਡ ਨੂੰ ਹਰਾਉਣਾ ਬੜਾ ਜ਼ਰੂਰੀ ਸੀ। ਕੁਝ ਸਾਡੇ ਬਾਰਿਸ਼ ਨੇ ਸਾਨੂੰ ਮਾਯੂਸ ਕੀਤਾ, ਪਰ ਬਾਰਿਸ਼ ਜਦੋਂ ਖਤਮ ਹੋ ਗਈ, ਉਸ ਤੋਂ ਬਾਅਦ ਜਦੋਂ ਬੈਟਿੰਗ ਕੀਤੀ ਹੈ, ਰੋਹਿਤ ਸ਼ਰਮਾ ਜੀ ਨੇ ਬਵੰਜਾ ਚੁਰੰਜਾ ਰਨ ਬਣਾ ਕੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ। ਜਡੇਜਾ ਜੀ ਵੀ ਅੱਛੇ ਖੇਡੇ, ਸਾਰੇ ਨੇ ਅੱਛਾ ਪ੍ਰਦਰਸ਼ਨ ਕਰਕੇ ਸਕੋਰ ਅੱਛੀ ਕੀਤੀ।
ਤੇ ਇੰਗਲੈਂਡ ਨੂੰ ਰਾ ਜਿਹੜੇ ਇਹਨਾਂ ਨੇ ਸੌ ਦੇ ਸਕੋਰ ਤੋਂ ਥੱਲੇ ਥੱਲੇ ਉਤਾਰ ਲਿਆ ਤੇ ਉਹਨਾਂ ਨੂੰ ਹਰਾ ਕੇ ਜਿਹੜਾ final 'ਚ ਪ੍ਰਵੇਸ਼ ਕੀਤਾ, ਸਾਡੇ ਦੇਸ਼ ਨੂੰ ਤੇ ਸਾਡੇ ਕ੍ਰਿਕਟ ਪ੍ਰੇਮੀਆਂ ਨੂੰ ਬਹੁਤ ਸ਼ੋ- ਖੁਸ਼ੀ ਮਹਿਸੂਸ ਹੋਈ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਪ੍ਰਦਰਸ਼ਨ ਕਰਕੇ ਕੱਲ final ਦੇ ਵਿੱਚ ਜਿਹੜੇ ਮੌਜੂਦ ਮ- ਸ਼ਾਮਿਲ ਹੋਏ ਨੇ ਜੀ।
ਹੁਣ ਕੀ ਲੱਗਦਾ ਕਿ ਤੁਹਾਨੂੰ, ਕਿਉਂਕਿ ਸਾਰੇ ਮੈਚ ਜਿਹੜੇ ਕਿ ਇੱਕ ਮੈਚ ਰੱਦ ਹੋਇਆ ਸੀ, ਉਸ ਤੋਂ ਬਾਅਦ ਸਾਰੇ ਮੈਚ ਇੰਡੀਆ ਨੇ ਅ, ਜਿੱਤੇ ਨੇ ਆਪਣੇ, ਤੇ ਹੁਣ final ਮੈਚ 'ਚ ਕੀ ਲੱਗਦਾ ਤੁਹਾਡਾ?
ਸਾਨੂੰ ਜਿਸ ਤਰ੍ਹਾਂ ਸਾਡੀ ਟੀਮ ਇੰਡੀਆ ਦੇ ਕਪਤਾਨ ਰੋਹਿਤ ਸ਼ਰਮਾ ਜੀ, ਸਾਨੂੰ ਟੀਮ ਇੰਡੀਆ ਨੂੰ ਸਾਨੂੰ ਕੈਪਟਨ ਜਿਹੜੇ ਰੋਹਿਤ ਸ਼ਰਮਾ ਬਹੁਤ ਅੱਛੇ ਮਿਲੇ ਹੋਏ ਨੇ, ਉਹ ਆਪਣੀ ਟੀਮ ਨੂੰ ਬਹੁਤ ਅੱਛਾ ਕਵਰੇਜ ਕਰਵਾ ਰਹੇ ਨੇ, ਬਹੁਤ ਅੱਛਾ ਖਿਲਾ ਰਹੇ ਨੇ। ਉਹਨਾਂ ਕਰਕੇ ਸਾਨੂੰ ਪੂਰੀ ਖੁਸ਼ੀ ਹੈ ਕਿ ਜਿਸ ਤਰ੍ਹਾਂ ਖੇਡਦੇ ਪਏ ਨੇ ਰੋਹਿਤ ਸ਼ਰਮਾ ਜੀ, ਬਾਕੀ ਕ੍ਰਿਕਟ ਖਿਡਾਰੀ ਅੱਛਾ ਪ੍ਰਦਰਸ਼ਨ ਕਰਦੇ ਆ ਰਹੇ ਨੇ ਸ਼ੁਰੂ ਤੋਂ, ਇੱਕ ਮੈਚ ਵੀ ਨਹੀਂ ਹਾਰੇ। ਹੁਣ ਇੱਕ ਇਹਨਾਂ ਦਾ ਰਿਕਾਰਡ ਬਣ ਜਾਏਗਾ ਕਿ ਇਹਨਾਂ ਨੇ ਕੋਈ ਬਗੈਰ ਮੈਚ ਹਾਰੇ ਜਿਹੜਾ ਵਰਲਡ ਕੱਪ ਜਿੱਤਿਆ, ਤੇ ਸਾਨੂੰ ਕ੍ਰਿਕਟ ਪ੍ਰੇਮੀਆਂ ਨੂੰ ਖੁਸ਼ੀ ਹੈ ਕਿ ਜਿਹੜਾ ਜਿਹੜਾ ਵਰਲਡ ਕੱਪ ਟੀ ਟਵੰਟੀ ਦੋ ਹਜ਼ਾਰ ਚੌਵੀ ਸਾਡੇ ਭਾਰਤ ਦੀ ਝੋਲੀ ਵਿੱਚ ਹੀ ਆਵੇਗਾ ਜੀ।
ਕਿੰਨੀ ਕੁ ਮਿਹਨਤ ਲੱਗੀ ਤੁਹਾਡੀ ਇਹ ਪਤੰਗਾਂ ਤਿਆਰ ਕਰਨ ਵਿੱਚ? ਕਿਉਂਕਿ ਤੁਸੀਂ ਹਰ ਵਾਰ ਜਦੋਂ ਵੀ ਕੋਈ ਵੱਡਾ ਇਵੈਂਟ ਹੁੰਦਾ ਤੇ ਪਤੰਗਾਂ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਦੇ ਹੋ, ਤੇ ਕਿੰਨੀ ਕੁ ਮਿਹਨਤ ਲੱਗੀ ਹੈ ਪਤੰਗਾਂ ਤਿਆਰ?
ਮੈਂ ਜੀ ਇੱਕ ਪਤੰਗ ਪ੍ਰੇਮੀ ਦੇ ਨਾਲ ਨਾਲ ਕ੍ਰਿਕਟ ਪ੍ਰੇਮੀ ਵੀ ਹਾਂ। ਸਾਡੇ ਭਾਰਤ ਦੇ ਵਿੱਚ ਕੋਈ ਵੀ ਤਿਉਹਾਰ ਮਨਾਇਆ ਜਾਂਦਾ, ਮੈਂ ਆਪਣੀ ਪਤੰਗਾਂ ਰਾਹੀਂ ਸ਼ੁਭ ਕਾਮਨਾਵਾਂ ਦੇ ਕੇ ਤੇ ਜਿੱਤ ਦੀ ਵਧਾਈ ਮੈਂ ਪਤੰਗਾਂ ਰਾਹੀਂ ਦਿੰਦਾ। ਇਸ ਕਰਕੇ ਜਦੋਂ ਵੀ ਕੋਈ ਇਵੈਂਟ ਆਉਂਦਾ, ਮੈਂ ਅੱਛੀਆਂ ਪਤੰਗਾਂ ਬਣਾ ਕੇ, ਸ਼ੁਭ ਕਾਮਨਾ ਬਣਾ ਕੇ ਆਪਣੇ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ। ਇਸ ਕਰਕੇ ਮੈਂ ਪਤੰਗਾਂ ਮੈਨੂੰ ਬਣਾਉਣ 'ਚ ਮੈਨੂੰ ਸੱਤ ਦਿਨ ਲੱਗ ਗਏ ਨੇ, ਅੱਠ ਦਿਨ ਲੱਗ ਗਏ ਨੇ ਪਤੰਗਾਂ ਤਿਆਰ ਕਰਦੇ। ਭਾਵੇਂ ਮੈਂ ਇੱਥੇ ਤਿਆਰੀ ਪੂਰੀ ਮਿਹਨਤ ਜ਼ਰੂਰ ਕੀਤੀ ਹੈ, ਪਤਾ ਨਹੀਂ ਸੀਗਾ ਕਿ final.
ਪਰ ਜਨੂਨ ਜਨੂਨ ਕਿੱਥੋਂ ਆਉਂਦਾ ਇੰਨਾ ਫਿਰ ਹੈ? ਸੱਤ ਅੱਠ ਦਿਨ ਤੁਸੀਂ ਲਾਤੇ ਪਤੰਗਾਂ ਤੇ, ਪੈਸੇ ਵੀ ਖਰਚ ਹੋਏ ਹੋਣਗੇ।
ਹਾਂਜੀ, ਬਸ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ। ਮੇਰਾ ਪੈਸੇ ਲੱਗ ਗਏ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਂ ਸੱਤਾਂ ਦਿਨਾਂ 'ਚ ਤਿਆਰੀ ਕਰਨੀ ਹੈ। ਉਹ ਮੈਨੂੰ ਪਤਾ ਸੀ ਕਿ ਸਾਡੇ ਮੈਨੂੰ ਪੂਰੀ ਆਸ ਸੀ ਕਿ
ਪਰ ਇਹ ਪਤਾ ਸੀ ਬਈ ਇੰਡੀਆ final 'ਚ ਪਹੁੰਚੂਗੀ?
ਜੀ ਜੀ ਸਾਨੂੰ ਪੂਰੀ ਆਸ ਸੀ, ਜਿਸ ਤਰ੍ਹਾਂ ਸਾਡੀ ਟੀਮ ਇੰਡੀਆ ਅੱਛਾ ਪ੍ਰਦਰਸ਼ਨ ਕਰ ਰਹੀ ਹੈ, ਮੈਨੂੰ ਪੂਰੀ ਆਸ ਸੀ ਕਿ ਸਾਡੀ ਇੰਡੀਆ ਟੀਮ ਜਿਹੜੀ ਹੈ final ਖੇਡੇਗੀ ਔਰ ਇਹ ਵੀ ਆਸ ਹੈ ਕੱਲ final ਜਿੱਤ ਕੇ ਸਾਡੀ ਭਾਰਤ ਦੀ ਝੋਲੀ 'ਚ ਪਾਏਗੀ।
ਜਦੋਂ ਲੋਕ ਪਹੁੰਚਦੇ ਨੇ ਤੁਹਾਡੇ ਕੋਲ ਇੱਥੇ, ਤੁਹਾਡੀ ਪ੍ਰਦਰਸ਼ਨੀ ਦੇਖਦੇ ਪਤੰਗਾਂ ਦੀ, ਫਿਰ ਉਦੋਂ ਕਿਦੋਂ ਕਿਸ ਤਰ੍ਹਾਂ ਕਿਹੜੇ ਕਿਹੜੇ ਕਮੈਂਟ ਦਿੰਦੇ ਨੇ ਲੋਕ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਇਹ ਜੀ ਜਿਹੜੀਆਂ ਮੈਂ ਪਤੰਗਾਂ ਬਣਾਉਣਾ, ਆਪਣੀ ਪ੍ਰਦਰਸ਼ਨੀ 'ਚ ਲਗਾਉਂਦਾ ਜੀ। ਮੈਂ ਜਿਸ ਤਰ੍ਹਾਂ ਸਾਡੇ ਕੋਈ ਵੀ ਦੇਸ਼ ਦਾ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਜਿਹਦੀਆਂ ਪਤੰਗਾਂ ਬਣਾਉਣਾ, ਆਪਣੀ ਪ੍ਰਦਰਸ਼ਨੀ 'ਚ ਲਗਾਉਂਦਾ। ਹੁਣ ਜਿਵੇਂ ਮੈਂ ਕ੍ਰਿਕਟ ਦੀਆਂ ਪਤੰਗਾਂ ਲਗਾਈਆਂ ਨੇ, ਬੜੇ ਕ੍ਰਿਕਟ ਪ੍ਰੇਮੀ ਆਉਂਦੇ ਨੇ ਅਖਬਾਰਾਂ 'ਚ ਜਾਂ ਟੀਵੀ 'ਚ ਮੇਰਾ ਪ੍ਰੋਗਰਾਮ ਵੇਖ ਕੇ ਤੇ ਮੇਰੀਆਂ ਪਤੰਗਾਂ ਵੇਖਣ ਆਉਂਦੇ ਨੇ, ਤੇ ਆ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਇਹਨਾਂ ਦੀ ਅੱਛੀ ਕਲਾਕਾਰੀ ਹੈ। ਤੇ ਮੈਂ ਪੈਸੇ ਦੀ ਪਰਵਾਹ ਨਹੀਂ ਕਰਦਾ, ਮੈਂ ਕਲਾਕਾਰੀ ਅੱਛੀ ਕਰਕੇ ਜਿਹੜੀ ਹੈ ਆਪਣੇ ਭਾਰਤ ਦੇਸ਼ ਦਾ ਜਿਹੜਾ ਨਾਂ ਚਮਕਾਉਣਾ ਚਾਹੁੰਦਾ, ਤੇ ਇਸ ਕਰਕੇ ਸਾਨੂੰ ਆਸ ਹੈ ਕਿ ਕੱਲ੍ਹ ਦਾ ਜਿਹੜਾ ਵਰਲਡ ਕੱਪ ਜਿੱਤ ਕੇ ਸਾਡੇ ਭਾਰਤ ਦੀ ਝੋਲੀ ਵਿੱਚ ਆਏਗਾ ਜੀ।
ਇਹ ਇਹ ਖਾਸ ਪਤੰਗ ਨਜ਼ਰ ਆ ਰਹੀ ਹੈ ਨਾ, ਇਹਦੇ ਵਿੱਚ ਕੋਈ ਖਿ- ਖਿਡਾਰੀ ਦੀ ਕਿਸੇ ਦੀ ਫੋਟੋ ਨਹੀਂ ਹੈ, ਸਿਰਫ ਵਰਲਡ ਕੱਪ ਦੀ ਫੋਟੋ ਬਣਾਈ ਹੈ।
ਇਹਦੇ 'ਚ ਜੀ ਮੈਂ ਸਿਰਫ ਟੀਮ ਇੰਡੀਆ ਨੂੰ ਜਿਹੜੀ ਇਹ ਸ਼ੁਭਕਾਮਨਾਵਾਂ ਦਿੱਤੀਆਂ ਕਿ ਵਰਲਡ ਕੱਪ ਬਣਾ ਕੇ ਟੀਮ ਇੰਡੀਆ ਨੂੰ ਗੁੱਡ ਵਿਸ਼ਿਜ਼ ਦਿੱਤੀਆਂ ਨੇ ਕਿ ਕੱਲ ਜਿਹੜਾ ਅੱਛਾ ਪ੍ਰਦਰਸ਼ਨ ਕਰੇਗੀ, ਸਾਡੇ ਸ਼ਾਇਦ ਵਿਸ਼ਿਜ਼ ਨਾਲ ਟੀਮ ਅੱਛਾ ਪ੍ਰਦਰਸ਼ਨ ਕਰੇ ਤੇ ਜਿੱਤ ਕੇ ਵਿਖਾਵੇ, ਸਾਨੂੰ ਵਰਲਡ ਕੱਪ ਲੈ ਕੇ ਆਏਗੀ। ਉਸ ਕਰਕੇ ਮੈਂ ਸਪੈਸ਼ਲ ਪਤੰਗ ਬਣਾਈ ਹੈ ਕਿ ਐਤਕੀ ਜਿਹੜਾ ਵਰਲਡ ਕੱਪ ਸਾਡੇ ਭਾਰਤ ਦਾ ਹੋਏਗਾ ਜੀ।
ਬਿਲਕੁਲ ਸਪੈਸ਼ਲ ਪਤੰਗਾਂ ਤਿਆਰ ਕੀਤੀਆਂ ਗਈਆਂ ਨੇ ਔਰ ਇਹੀ ਆਸ ਕੀਤੀ ਜਾ ਰਹੀ ਹੈ ਵੀ ਇਸ ਵਾਰ ਜਿਹੜਾ ਕਿ ਵਰਲਡ ਕੱਪ ਟੀ ਟਵੰਟੀ ਭਾਰਤ ਦਾ ਹੋਵੇਗਾ। ਤਾਂ ਬੱਚੇ ਵੀ ਇੱਥੇ ਦੇ, ਉਹਨਾਂ ਨਾਲ ਵੀ ਗੱਲਬਾਤ ਸ਼ੁਰੂ ਕਰ ਲਾਂਗੇ। ਬੇਟਾ, ਕੀ ਕਹਿਣਾ ਚਾਹੁੰਦੇ ਹੋ ਕੱਲ੍ਹ ਦੇ ਮੈਚ ਵਾਸਤੇ?
ਕੱਲ੍ਹ ਦਾ ਮੈਚ ਬਹੁਤ
ਹੂੰ ਹੂੰ ਕੋਈ ਗੱਲ ਕੋਈ ਕੱਲ final ਮੈਚ ਹੈ ਬੇਟਾ ਇੰਡੀਆ ਦਾ, ਕੀ ਕਹਿਣਾ?
ਹਾਂਜੀ, ਇਹ ਕੱਲ੍ਹ ਦਾ ਮੈਚ ਬੜਾ ਵਧੀਆ ਰਹੂਗਾ ਕਿ ਉੱਧਰ ਰੋਹਿਤ ਸ਼ਰਮਾ ਔਰ ਕੋਹਲੀ ਬੜੀ ਵਧੀਆ ਖੇਡਦੇ ਹੋਣ।
ਹੂੰ
ਅਤੇ ਬੋਲਿੰਗ ਵੀ ਬੜੀ ਵਧੀਆ Team India ਦੀ।
ਹੂੰ
ਇਹ ਸੂਰਿਆ ਕੁਮਾਰ ਯਾਦਵ ਹਲੇ ਬੜਾ ਵਧੀਆ ਫੋਰਮ ਚੱਲਣ ਡਿਆ ਉਹਨਾਂ ਦਾ ਵੀ, ਅਤੇ ਰਿਸ਼ਭ ਪੰਤ ਵੀ ਅੱਜ ਵਧੀਆ ਕਰਨ ਡੇ ਕੀ ਕੀਪਿੰਗ।
ਹੂੰ ਆਪਣੇ ਬੈਸਟ ਵਿਸ਼ੇਸ ਦੇਣਾ ਚਾਹੋਗੇ Team India ਨੂੰ?
ਜੀ।
ਗੁੱਡ ਲੱਕ ਕਹਦੇ Team India ਨੂੰ।
Good luck team India.
ਹਾਂ ਬੱਚੇ, ਗੁੱਡ ਲੱਕ ਕਹਿ ਦੋ Team India ਨੂੰ।
Good luck, Team India.
ਤਾਂ ਬਿਲਕੁਲ Team India ਜਿਹੜੀ ਕਿ final 'ਚ ਪਹੁੰਚ ਚੁੱਕੀ ਹੈ। ਹੁਣ ਮੁਕਾਬਲਾ ਜਿਹੜਾ ਹੈ ਉਹ ਕੱਲ ਹੋਣਾ ਹੈ ਉਨੱਤੀ ਜੂਨ ਨੂੰ ਅ, ਸਾਊਥ ਅਫਰੀਕਾ ਨਾਲ, ਔਰ ਸਾਰੇ ਦੇ ਨਿਗਾਹਾਂ ਜਿਹੜੇ ਕਿ ਹੁਣ ਕੱਲ ਦੇ final ਮੈਚ ਤੇ ਟਿਕੀਆਂ ਹੋਈਆਂ ਨੇ, ਔਰ ਸਾਰੇ ਪਾਸੇ ਜਿਹੜੇ ਕਿ ਉਹ ਲੋਕ ਨੇ ਪ੍ਰਾਰਥਨਾਵਾਂ ਕਰ ਰਹੇ ਨੇ ਵੀ ਹੁਣ ਇਸ ਵਾਰ Team India final ਵਿੱਚ ਜਿੱਤ ਕੇ ਜਿਹੜੀ ਕਿ ਉਹ final ਮੈਚ ਹੈ ਉਹ ਭਾਰਤ ਦੀ ਝੋਲੀ ਵਿੱਚ ਪਾਵੇ, ਤਾਂ ਜੋ ਲੋਕਾਂ ਦੀ ਜਿਹੜੀ ਖੁਸ਼ੀ ਹੈ ਉਹ ਹੋਰ ਦੁੱਗਣੀ ਚੌਗਣੀ ਹੋ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।